ਹਾਈਟ ਕਿੰਨੀ ਹੈ ਇਹਦੀ?
20 ਹਾਈਟ ਹੋਊਗੀ, ਮੈਨੂੰ ਲੱਗਦਾ 40 45 ਹੋਊਗੀ।
ਠੀਕ ਹੈ, ਕਰਦਾ ਸੀ ਆਪਣਾ।
ਲੈ ਬਾਈ, ਰੁਪਇਆ 20,000 ਦੇਣਾ ਬਾਈ ਤਾਂ।
ਕਿੰਨੇ ਮੰਗਿਆ?
ਉਹ ਖੜ ਜਾਗਾ।
ਉਹ ਇਹਦਾ ਬਾਹਲਾ ਧੱਕਾ ਨਾ
ਉਹਦਾ ਸ਼ੁਰੂ ਕੀਤਾ ਕੋਈ ਨਾ ਹਜੇ।
ਕੋਈ ਗੱਲ ਨੀ ਯਾਰ, ਹਜੇ ਤੁਸੀਂ ਖਰਚਦੇ ਕਹੋ ਯਾਰ।
ਰੁਪਏ ਮੰਗਦੇ ਆ ਬਾਈ।
ਖੜ ਜਾ।
ਬਾਹਲਾ ਦੂਰ ਆ।
ਤੁਸੀਂ 70 ਮੰਗ ਲਿਆ, ਫਿਰ ਤੁਸੀਂ ਮੈਂ ਇਸ ਕੁਝ ਕਿਹਾ ਨਹੀਂ।
ਗੁੱਸਾ ਕਰਦੇ ਨਹੀਂ।
ਮਗਰ
ਗੁੱਸਾ ਤਾਂ ਕਰਦੇ ਨਹੀਂ, ਆਪਦਾ ਭਾਈ ਖੜੇ ਆ।
ਗੁੱਸਾ ਨਹੀਂ ਕਰਦੇ, ਚਾਹੇ 5000 ਲਾ।
22,000 ਰੁਪਇਆ ਲੈ ਲੈ।
ਨਾ ਬਾਈ, ਅਸੀਂ ਘਟਣੀ ਨਹੀਂ ਹੈਗਾ ਬਾਈ।
ਪੂਰਾ 25 ਲੈ, ਛੱਡ ਗੱਲ ਯਾਰ ਤੂੰ ਯਾਰ।
ਆ ਮੋਬਾਈਲ ਬੰਦ ਕਰਿਓ, ਕਿਹਦਾ ਚੱਲਦਾ ਯਾਰ?
ਜੇ ਦੇਣਾ ਟਾਈਮ ਹੁੰਦਾ ਕੋਈ ਇਹ?
ਕੋਕੋ ਕੋਕੋ ਬੰਦ ਕਰੋ ਬਾਈ ਓਏ।
ਨਾ, ਕੋਈ ਗੱਲ ਨਹੀਂ, ਮਾਲ ਮੁੱਲ ਵੀ ਕੋਈ ਆਪਾਂ ਦੇ ਦਾਂਗੇ ਬਾਈ।
ਨਹੀਂ, ਇਹ ਟਾਈਮ ਵਿਕਦਾ ਹੁੰਦਾਗਾ।
ਅਗਲਾ ਪਿੰਡ ਆ ਬਾਈ।
ਅਸਲਾ ਅਸਲਾ।
ਦੇਖ ਲੈ ਬਾਈ।
ਨਾ ਨਾ, ਦੇਣਾ ਨਹੀਂ।
ਅਲਗਾ ਮੈਂ ਮੇਰੇ ਸਾਡੇ ਬੱਕਰੇ ਮੁੱਲ ਨਹੀਂ ਲਾਇਆ ਹੈਗਾ।
ਨਾ ਨਾ, ਮੁੱਲ ਤਾਂ ਲਾਓ ਕਿੰਨਾ ਲਾਓ।
ਗਰਮੀ ਉਹ ਬਹੁਤਾ ਜ਼ਿਆਦਾ ਫਰਕ ਆ ਤੁਹਾਡਾ।
ਆ ਟੱਲੀ ਦੇ।
ਹੋ ਜੂ ਹੋ ਜੂ, ਅੱਗੇ ਨਾ ਤੁਹਾਨੂੰ ਤੁਹਾਡੇ ਬੱਚੇ ਨੇ ਬਾਈਆਂ ਤਾਂ ਅੱਜ ਅੱਜ ਹਾਂ।
ਅੱਜ ਮੰਨਦੇ ਆ।
ਤੜਕੇ ਨਾ ਦੋ ਹੁਣ ਸਾਰੇ ਨੇ ਬੋਣੀ ਕਰਾ ਲਈ ਵਿਚਾਰਾ ਨੇ।
ਆ ਫਿਰ ਖਿੱਚਦੇ ਕੰਮ।
ਇੱਕ ਹੁਣ ਬੱਕਰੀ ਵੇਚੀ ਇਹਨਾਂ ਦੀ।
ਖਿੱਚਦੇ ਫਿਰ ਕੰਮ, ਇਹ ਵੀ ਨਾ ਛੱਡ।
26 ਦਾ ਲੈਣਾ ਬਾਈ?
ਨਾ ਨਾ ਬਾਈ, ਲਵੇ ਵੀ ਨਹੀਂ।
ਲੈ ਤੇਰੇ ਬੱਕਰੇ ਪੂਰਾ ਫੁੱਲ ਮੁੱਲ ਲਾ ਕੇ ਜਾਊਂਗਾ। ਨਹੀਂ ਤੁਸੀਂ ਮੈਨੂੰ ਫੋਨ ਕਰ ਦੇਣਾ ਪਿੰਡ ਬੈਠੇ ਨੂੰ ਵੀ ਮੇਰਾ ਬੱਕਰਾ ਵਿਕਿਆ।
ਠੀਕ ਹੈ।
ਬੱਕਰਾ ਗਾਹਕ ਹੋਣਾ ਨਹੀਂ, ਅੱਜ ਗਾਹਕ ਹੁਣ ਮੈਨੂੰ ਮਿਲ ਗਿਆ। ਜੇ ਦੇਣਾ ਬਈ ਕੋਈ ਹਿਸਾਬ ਨਾਲ ਦੇ ਦਿਓ ਯਾਰ, ਤੁਸੀਂ ਮੁੜੋ।
ਹਾਂ ਬਾਈ।
ਤੁਸੀਂ ਮੁੜ ਹਲੇ ਮੁੜੋ।
60 ਦਾ ਦੇਣਾ ਪੂਰੇ ਬਸ।
10,000 ਘੱਟ ਗਏ ਸਦੀਕ ਓਏ।
ਹਾਂ ਬਸ।
ਚਲ ਐ ਤਾਂ ਤੁਸੀਂ ਰਾਇ ਕਰ ਲਓ ਆਪਸੇ, ਨਾ ਕੱਢੋ, ਕੋਈ ਗੱਲ ਨਹੀਂ।
ਸਦੀਕ।
ਹਾਂ।
ਤੂੰ ਪੁੱਛ ਕੇ ਪਾ ਦੇ ਫਿਰ, ਉਹ ਜਿਹੇ ਜਿਹੇ ਉਹ ਵਧੇ ਨੇ ਘਟੇ ਨੇ।
ਸਹੀ ਮਾਲ ਮੁੱਲ ਹੀ ਕਹਤਾ।
ਇਹ ਹੌਂਕੀ ਜਾਂਦਾ ਨਾ ਬਈ।
ਆਹ ਕੋਲ ਗਰਮੀ ਆ।
ਗਰਮੀ ਬਾਲੀ ਆ, ਟੱਲ ਪਾ ਰੱਖੇ ਦੇ ਯਾਰ।
ਤਾਂ ਪੈਂਦੀ ਆ ਯਾਰ।
ਲੈ।
ਕਿਹੜਾ ਬਾਹਰ ਲੈ ਕੇ
ਨਹੀਂ ਵੀ ਨੀਵਾਂ ਹੋ ਜਾ ਫਿਰ।
ਹੂੰ।
ਬਈ ਇਹ ਕਿਹੜੀ ਲਾਈਨ ਦਾ ਬੱਕਰਾ ਕਿਉਂ ਕਰਦਾ ਹੈ?
ਇਹ ਪੰਮੇ ਦੀ ਲੈਣ ਦਾ ਹੈ।
ਮੈਂ ਜਦੋਂ ਲਿਆਤਾ ਜੀ।
ਪੰਮੇ ਦੀ ਲੈਣ ਦਾ ਇਹ।
ਇੱਧਰ
ਜਦੋਂ ਲਿਆਤਾ ਸੀਗਾ ਉਦੋਂ ਹੈਦਰਾਬਾਦੀ ਬੀਟਲ ਕਹਿੰਦੇ ਸੀ।
ਲਾਂਗ
ਜਦੋਂ ਲਿਆਤਾ ਸੀ।
ਹੈਗਾ ਤਾਂ ਬੀਟਲਾ ਹੈਦਰਾਬਾਦੀ ਦਾ ਕਾਣੂ।
ਉਹ ਕਹੂੰ ਬਈ ਕਰਾ ਦਾ ਬੱਕੀ ਫਿਰ ਦੇਖੀ ਖੜ ਜਾ ਗਿਆਨੀ ਮਾੜਾ ਜਿਹਦਾ ਇੱਕ ਮਿੰਟ ਛੱਡ ਕੇ ਲਾਉਂਗਾ ਜਿਹਦਾ ਨੇ ਸਹੀ ਫਾਲਟੀ ਫਾਲਟੀ ਨਹੀਂ ਆ ਆਪਾਂ ਲੰਘ ਜਾਂਦੇ ਯਾਰ। ਲਓ ਰਿਆ ਹੱਥ ਪੂਰਾ ਕਰ, ਹੱਥ ਕਰ ਲੈ, ਛੱਡ ਪੂਰੀ ਫੱਕੇ ਕੱਸ ਕੇ ਲਾਉਂ ਯਾਰ। ਲੈ ਤੇਰਾ ਬੱਕਰਾ ਵੇਚਦਾ 30,000 ਦਾ, ਇਹ ਪੈਸੇ ਗਣ ਲਾ, ਨਹੀਂ ਸਾਨੂੰ ਜਵਾਬ ਦੇ ਦੇ।
ਲੱਥੀ ਦਾ।
ਪਰ ਚੁੱਪ ਕਰ ਲੈ, ਲਾ ਲਾ ਮੱਥੇ ਨਾਲ, ਵਧੀਆ ਰਹੇਗਾ, ਵਧੀਆ ਰਹੇਗਾ, ਵਧੀਆ ਰਹੇਗਾ।
ਦਿੰਦੇ ਨਹੀਂ ਬਾਈ।
ਕਿਰਾਇਆ ਨਾ ਹੁਣ ਤੋਂ ਕੱਟ ਪਏ ਨੇ।
ਨਾ ਰਹੀ ਆ, ਰਹੀ ਆ ਬਾਈ।
ਇਹ ਥੋੜੀ ਮਾਰੀ ਆ ਬਈ।
ਬੱਕਰੇ ਦਾ
ਇਹ ਰੰਗ ਕਰਕੇ ਲਾਇਆ, ਰੰਗ ਲੋਹਾ ਰੰਗ ਹੈ ਤਾਂ ਲਾਦਾ।
ਚੰਗਾ ਬੱਕਰਾ ਊਂ ਵੀ।
ਦੇ ਦੋ ਜਦ ਬਾਈ ਕਰ ਕੀ ਹੈ, ਹਜੇ ਗਾਹ ਖੜਾ ਉਰੇ, ਉਦੋਂ ਕਹਾ ਭਈ ਫੇਰ ਕਹੋ ਮੇਰਾ ਬੱਕਰਾ ਬੱਗਿਆ।
ਤੁਸੀਂ ਕਿੰਨੇ ਦਾ ਕਹਿੰਦੇ ਹੋ ਯਾਰ?
60 ਦਾ ਕਹਿੰਦੇ ਨੇ।
ਇਹ ਤਾਂ ਹੋਏ ਪਿਆ ਸੌਦਾ।
30 ਲਾਦਾ।
ਤਾਂ ਨੇੜੇ ਹੀ ਆ।
ਆ ਬਾਈ ਲੈਂਦਾ, ਗਿਆਨੀ ਲੈਂਦਾ ਯਾਰ ਆਹ।
ਦਾ ਫਰਕ ਕਿੰਨਾ ਕੁ ਫਰਕ?
ਰਾਮਪੁਰੇ ਜਿੰਨੀ ਦੂਰ ਹੈ।
ਉਹ ਸੌਦਾ ਹੋ ਜਾਂਦਾ ਹੁੰਦਾ ਹੈ। ਤੜਕੇ ਨੇ ਤਿੰਨ ਬੱਕਰੇ ਦੇ ਬਾਹਰ ਨਹੀਂ ਦਿੱਤੇ ਇਹਨਾਂ ਨੇ।
ਮਾੜਾ ਮੋਟੀ ਫਰਕ ਆ ਸਦੀਕ।
ਕਹਿੰਦੇ ਆ ਬਈ ਆਪਾਂ
ਉਹ ਨਹੀਂ ਯਾਰ, 50 ਵੀ ਤਾਂ ਵਿਕਦਾ ਨਹੀਂ ਹੈਗਾ ਜੇ ਤੁਸੀਂ ਕਹੋ ਯਾਰ।
40 ਦਾ ਵੀ ਨਹੀਂ ਵਿਕਦਾ।
ਹਾਂ, ਨਾ ਚੱਲਦਾ ਵਿਕੇ 30,000 ਰੁਪਏ ਲਾਦਾ ਗੱਲ ਕਰਾਂ ਇਹਦੀ।
ਫੇਰ ਕੁਛ ਆਸ ਸੀਗੀ।
ਦੱਸਿਆ ਕਰ ਕੀ ਹੈ?
ਉਹ ਦਿਖਾਈ ਬੱਚਾ ਦਿਖਾਵਾਂ ਸੀ ਤੂੰ ਪਹਿਲਾਂ।
ਬੱਚੇ ਦਾ
ਕਿਹੜੀ ਬੱਕਰੀ ਦਾ ਹੈਗਾ ਉਹ? ਹੈ ਆ ਬੱਕਰੀ ਦਾ ਬਈ।
ਬੱਚਾ ਸੋਹਣਾ ਹੈ।
ਰਿਜ਼ਲਟ ਚੰਗਾ ਪਾਉਂਦਾ ਨਾ ਬਈ ਬੱਕਰਾ ਤੇਰਾ।
ਬਈ ਇੱਥੇ ਦਾ ਕਿਲੋ ਗਾਹ ਖੜਾ ਯਾਰ, ਆਦੇ ਰਾਇ ਕਰ ਲਾ, ਮੁੰਡੇ ਨਾਲ ਰਾਇ ਕਰ ਲਾ, ਕਿਸੇ ਨਾਲ ਮਰਜ਼ੀ ਕਰ ਲਾ ਯਾਰ। ਆਦੇ ਪੈਸੇ ਲੈ।
ਆਹ ਬੱਕਰੀ ਛੱਡਿਆ ਸੀ, ਬੱਕਰੀ ਦੇਸੀ ਆ ਨਾ ਬਈ ਜਮਾ? ਬੱਕਰੀ ਜਮਾ ਦੇਸੀ ਆ ਬਈ। ਮੇਮਣਾ ਦੇਖੋ ਕਿਹਾ ਜਾਇਆ।
ਮੇਮਣਾ ਪੂਰਾ ਨੰਬਰ 1 ਜੀ।
ਇਹਦਾ ਕ੍ਰਾਸ ਬਈ ਘਰ ਵਾਲੀਆਂ ਬੱਕਰੀਆਂ ਕਰਾਈਆਂ ਹੋਈਆਂ ਨੇ। ਹਾਂ ਹਾਂ।
6,500 ਰੁਪਏ ਲੱਗ ਗਿਆ ਇਕੱਲੇ ਬੱਕਰੇ ਦੇ ਬਾਈ।
6,500।
ਅੱਛਾ, ਤੁਹਾਡੀ ਮਰਜ਼ੀ।
ਇਹਦੇ ਬਾਰੇ ਨਹੀਂ ਕੱਢਦਾ ਹੈਗਾ।
ਐ ਕਹਿੰਦੀ ਕਿਹੜਾ ਤੂੰ ਦੇਖਿਆ ਨਹੀਂ, ਐ ਕਿਹੜਾ ਕਹਿੰਦੀ।
ਉਹ ਖੜਾ ਇੱਕ, ਉਹ ਸਾਹਮਣੇ।
ਅੱਛਾ।
ਆਹ ਫਰਕ
ਸਾਢੇ ਵੀਹ ਲਾਤਾ। ਹੁਣ ਕੁਛ ਮਾੜਾ ਮੋਟਾ ਕਹਾਂ ਜਾਏ ਹੈਗੀ ਉਹਦਾ ਹੱਥ ਕਰ ਜਾਂਦਾ ਤੇਰਾ ਬੱਕਰਾ ਵੇਚਤਾ ਬਈ। ਮਤਲਬ ਆਪਦੀ ਲਾਗ ਲੈਣੀ ਆ, ਮੈਨੂੰ ਤੂੰ ਦੇ ਦੀ ਯਾਰ, ਖੁਸ਼ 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 ਕਰਕੇ ਦੇ ਦੀ ਯਾਰ।
ਠੀਕ ਹੈ ਜੀ।
ਸਾਢੇ ਵੀਹ ਲਾਏ ਜਾਂ 21 ਦਾ ਹੋ ਗਿਆ ਪੂਰੇ।
ਇੱਕੀ ਦਾ ਕਹਿ ਗਿਆ ਬੰਦਾ।
ਕਹਿ ਗਿਆ?
ਹੋਰ ਕਹਿ ਗਿਆ ਨਾਲ ਦਾ ਬੰਦਾ, ਇਹ ਸਾਢੇ ਵੀਹ ਕਹਿ ਗਿਆ।
ਅੱਛਾ, ਕੋਈ ਨੀ, ਕੋਈ ਨੀ, ਐਂ ਕਹਿੰਦੇ ਹੁੰਦੇ ਨੇ ਇਹ। ਉਹ ਫਿਰ ਦੇਣਾ ਕਿੱਥੇ ਹੈ ਇਹ? ਠੀਕ ਹੈ, ਠੀਕ ਹੈ, ਸਮਝ ਗਿਆ।
ਕਿੰਨੇ ਦਾ ਦੇਂਗਾ?
ਓਏ ਬੱਕਰਾ ਕੋਈ ਹੋਰ ਲਊਗਾ ਹੁਣ, ਕੋਈ ਨਾ ਬੁਖਾਰ ਘਟ ਗਿਆ।
ਹੋਰ ਨੂੰ ਲੈਣ ਦੇ ਗੋਲ ਤੇ ਮਾਰੇ।
ਲੈਣ ਦੀ ਯਾਰ।
ਉਹ ਖੜ ਜਾ ਓਏ, ਉਹ ਰੁਕ ਜਾ ਕਰੋ।
ਯਾਰ, ਇਹ ਹੋਰ ਠੇਕਾ ਹੀ ਗੱਲ ਹੈ ਹੋਰ।
ਠੇਕਾ ਨਹੀਂ ਬਈ, ਨਾ ਨਾ, ਤੁਹਾਡੇ ਪੱਖ ਤੇ ਆ ਮੈਂ।
ਬਾਈ ਗੱਲ ਹੋਰ ਨੂੰ ਲੈ।
ਡਾਂਗਾ ਲਈ ਖੜਾ ਤੁਹਾਡੇ ਖਾਤਰ, ਮੈਂ ਮਰ ਜੂਗਾ। ਤੁਹਾਡੇ ਨਾਲ ਆ ਮੈਂ, ਤੁਹਾਡੇ ਨਾਲ ਆ ਮੈਂ।
ਹੈਂ? ਉਹ ਕਿਹੜਾ ਮਰਦਾ ਕਿਹੜਾ ਗਾ? ਕੌਣ ਮਰਦਾ ਹੈ?
ਠੀਕ ਆ।
ਕਿਉਂ?
ਇਹ ਗੀਤ ਕਹਿੰਦਾ ਕੱਢਣੀ
ਨਹੀਂ।
ਦੇਖ ਤੂੰ।
ਗਿਆ ਨਹੀਂ, ਉਹਨਾਂ ਹਾਈ ਕੱਢੀ ਯਾਰ। ਉਹਦੇ ਫੜਾ ਫੜਾਈ ਫੜਾਈ ਕਰਾਂ।
ਕਿਹਦੇ ਕੋਲ ਆ ਇਹ?
ਲੈ ਬਾਈ ਦਾ ਵੇਖ ਗਿਆ ਹੁਣ ਤਾਂ ਬਾਈ ਖੱਬਾ ਬਾਈ ਬਾਈ ਬਣ ਕੇ ਮਾੜਾ ਜਿਹਾ ਖੜ ਜਾ ਬਾਈ ਬਣ ਕੇ ਯਾਰ। ਇੱਕ ਮਿੰਟ ਖੜ ਜਾ।
ਮਾੜਾ ਜਿਹਾ ਖੜਾ ਕਿ ਬਾਹਲਾ?
ਖੜਾ ਹੀ ਕਰਾਂ ਸਹੀ ਯਾਰ। ਲੈ ਬਾਈ ਓਏ, ਲੈ ਓਏ, ਤੁਸੀਂ ਹੱਥ ਖੜੇ ਨੇ, ਹੱਥ ਖੜੇ ਨੇ,
ਬਸ ਠੀਕ ਆ।
ਹੱਥ ਖੜੇ ਨੇ ਤੁਹਾਡੇ।
ਓਏ ਆਹੋ, ਹੁਣ ਕੀ ਰਜਿਸਟਰੀ ਬਾਈ ਨੂੰ ਦਵਾ ਦੇ।
ਲੈ ਬਾਈ, ਚੱਕ ਲੈ ਫੱਟੇ।
ਕਿੰਨੇ ਲਾ ਦੇ?
ਇਹਨੇ ਲੱਭ 21 ਤੋਂ ਬਾਅਦ।
ਨਾ ਮੈਨੂੰ ਕਿਉਂ ਖਾਈ?
2000 ਹੈ।
ਬੱਕਰਾ ਕਿ ਫੱਟਾ?